ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੇ ਬਲੌਗ ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਤੇ ਅੱਜ ਬਲੌਗ ਬਣਾਉਣੇ ਆਪਾਂ ਸ਼ਾਮ ਤੋਂ ਸ਼ੁਰੂ ਕਰਦੇ ਹਾਂ। ਫਿਲਹਾਲ ਆਪਾਂ ਸ਼ਾਮ ਤੋਂ ਹੀ ਸ਼ੁਰੂ ਕਰ ਦੇਣਾ ਜ਼ਿਆਦਾਤਰ। ਪੀਤੂ ਕਿੱਧਰ ਭੱਗ ਗਿਆ ਓਏ? ਹੈਂ? ਕਿੱਥੇ? ਅੱਛਾ, ਤੁਸੀਂ ਬੈੱਡ ਤੇ ਆ ਗਏ ਸੀ। ਪੀਤੂ ਆ ਕਾਰ ਨਾਲ ਖੇਡੀ ਜਾਂਦਾ ਸੀ, ਹੈਂ ਓਏ? ਤੇ ਬੈੱਡ ਤੇ ਕਾਹਤੋਂ ਆ ਗਿਆ?
ਮੈਂਨੇ ਟੀਵੀ ਦੇਖਣਾ। ਉਹ ਚੱਲ ਪਿਆ, ਉਹ ਦੇਖੀ ਨਾ।
ਕੀ ਚੱਲ ਪਿਆ? ਮੋਟੂ ਪਤਲੂ?
ਮੋਟੂ ਪਤਲੂ ਨਹੀਂ।
ਹੋਰ?
ਹੈਪੀ ਬਰਥਡੇ ਵਾਲਾ।
ਹੈਪੀ ਬਰਥਡੇ ਵਾਲਾ ਕਿਹੜਾ? ਉਹਦਾ ਉਹ ਆ ਪੁੱਤ, ਬ੍ਰੇਕ ਆ। ਮਸ਼ਹੂਰੀ ਆ, ਮਸ਼ਹੂਰੀ। ਬ੍ਰੇਕ ਆ ਰਹੀ ਆ। ਤੇ ਇਹ ਰੋਟੀ ਬਣਾਈ ਜਾਂਦੇ ਸੀਗੇ। ਇਹਨਾਂ ਨੇ ਅੱਜ ਬਣਾਈ ਆ ਕੜ੍ਹੀ। ਕੜ੍ਹੀ ਬਣਾਈ ਆ ਓਏ, ਹੈਂ ਓਏ? ਕੜ੍ਹੀ ਬਣਾਈ ਆ ਸ਼ਾਮ ਨੂੰ। ਗੋਭੀ ਪਈ ਸੀਗੀ, ਉਹ ਖਾ ਲਾਂਗੇ ਤੇ ਕੜ੍ਹੀ ਬਣਾਈ ਆ ਦੇਖੋ। ਸ਼ਾਮ ਨੂੰ ਤਾਂ ਨਹੀਂ ਖਾਧੀ ਜਾਂਦੀ ਕੜ੍ਹੀ?
ਕਿਉਂ, ਸ਼ਾਮ ਨੂੰ ਕੀ ਗੱਲ ਚੜ੍ਹਦੀ ਆ?
ਨਾ, ਖੱਟੀ ਚੀਜ਼, ਖੱਟੀ ਹੁੰਦੀ ਹੈ ਨਾ ਇਹ ਥੋੜ੍ਹੀ।
ਕੁਛ ਨਹੀਂ ਹੋਇਆ।
ਮੈਂ ਨਹੀਂ ਖਾਧੀ ਕਦੇ।
ਖਾਂਦੇ ਨੇ।
ਮੈਂ ਤਾਂ ਗੋਭੀ ਖਾਊਂਗਾ।
ਖਾ ਲਿਓ, ਸਾਰੇ ਖਾਂਦੇ ਨੇ, ਮੰਮੀ ਨੇ ਖਾ ਲਈ, ਭੂਆ ਨੇ ਖਾ ਲਈ ਸ਼ਾਮ ਨੂੰ।
ਕੜ੍ਹੀ?
ਹਾਂ। ਸਾਰਿਆਂ ਨੇ ਖਾਧੀ ਆ।
ਅੱਛਾ, ਆਪਾਂ ਨਹੀਂ ਖਾਂਦੇ ਭਾਈ ਰਾਤ ਨੂੰ ਕੜ੍ਹੀ। ਕਮੈਂਟ ਕਰਕੇ ਦੱਸਿਓ ਕੌਣ ਕੌਣ ਖਾਂਦਾ ਰਾਤ ਨੂੰ ਕੜਾ। ਤੇ ਸਕੂਲ 'ਚ ਬੱਚਿਆਂ ਦੇ ਨਾ ਪੇਪਰ ਚੱਲੀ ਜਾਂਦੇ ਹੈਗੇ। ਪਲੱਸ 1 ਵਾਲੇ ਬੱਚਿਆਂ ਦੇ ਪੇਪਰ ਸ਼ੁਰੂ ਹੋ ਗਏ ਸੀਗੇ। ਅੱਜ ਕਿੰਨੀ ਤਰੀਕ ਆ? ਕਿੰਨੀ ਤਰੀਕ ਅੱਜ? 22। ਮਤਲਬ 17 ਤੋਂ, ਪਤਾ ਨਹੀਂ 18 ਤੋਂ ਪਲੱਸ 1 ਵਾਲਿਆਂ ਦੇ ਹੋ ਗਏ ਸੀਗੇ, ਪਲੱਸ 2 ਵਾਲਿਆਂ ਦੇ ਹੋ ਗਏ ਸੀ, 10ਵੀਂ ਵਾਲਿਆਂ ਦੇ ਹੋ ਗਏ ਸੀ। ਉਹ ਬੋਰਡ ਦੀਆਂ ਕਲਾਸਾਂ ਨੇ, ਉਹਨਾਂ ਦੇ ਤਾਂ ਹੋ ਗਏ ਸੀ ਪਹਿਲੇ ਹੀ ਸਟਾਰਟ। ਦੋ ਦੋ ਤਿੰਨ ਤਿੰਨ ਪੇਪਰ ਹੋ ਗਏ ਪਲੱਸ 2 ਤੇ 10ਵੀਂ ਦੇ। ਤੇ ਛੋਟੇ, ਜਮਾਂ ਛੋਟੇ ਬੱਚਿਆਂ ਦੇ ਹੈਗੇ ਨੇ 1 ਤਰੀਕ ਤੋਂ। ਤੇ ਕੱਲ੍ਹ ਨੂੰ 23 ਤਰੀਕ ਤੋਂ ਕੁਛ ਕੁ ਜਿਹੜੇ ਵਿਚਾਲੜੀਆਂ ਕਲਾਸਾਂ ਨੇ, ਮੰਨ ਲਓ ਪੰਜਵੀਂ ਛੇਵੀਂ ਵਾਲੇ ਹੋ ਗਏ, ਕੋਈ ਹੋਰ ਛੋਟੇ ਫਸਟ ਕੇਜੀ ਵਾਲੇ, ਉਹਨਾਂ ਦੇ ਕੱਲ੍ਹ ਤੋਂ ਸ਼ੁਰੂ ਹੋਣਗੇ 23 ਤਰੀਕ ਤੋਂ। ਪੀਤੂ ਹੋਰਾਂ ਦੇ 1 ਤਰੀਕ ਤੋਂ ਸ਼ੁਰੂ ਹੋਣਗੇ।
ਹਾਂ ਵੀ ਪੀਤੂ, ਆ ਕਿਨੇ ਬੰਦ ਕਰੀ ਆ ਲਾਈਟ?
ਲਾਈਟ।
ਆਹਾ ਹੈਂ, ਤੁਸੀਂ ਕਰੀ ਆ ਬੰਦ? ਤੁਹਾਨੂੰ ਆ ਲਾਈਟ ਲਾ ਕੇ ਦਿਖਾਉਣੇ ਆ ਵੀ ਇਹਦਾ ਕਿੰਨਾ ਫਰਕ ਪੈਂਦਾ ਵੀਡੀਓ ਦਾ। ਮੰਨ ਲਓ ਹੁਣ ਪੀਤੂ ਦੀ ਵੀਡੀਓ ਇਦਾਂ ਦੀ ਆ ਰਹੀ ਹੈ ਹਨਾ, ਤੇ ਦੇਖੋ ਕਿੰਨਾ ਫਰਕ ਪੈ ਗਿਆ ਵੀਡੀਓ ਬਣਾਉਣ ਦੇ ਵਿੱਚ। ਜੇ ਇਹਨੂੰ ਆਪਾਂ ਬੰਦ ਕਰਦੇ ਹਾਂ ਤੇ ਦੇਖੋ ਹੁਣ ਪੀਤੂ ਇੱਧਰ ਚੱਕੀ, ਦੇਖੋ ਕਿੰਨਾ ਫਰਕ ਪੈ ਗਿਆ। ਕਲਰ ਦਾ ਵੀ ਪੈ ਜਾਂਦਾ, ਲਾਈਟ ਦਾ ਵੀ ਪੈ ਜਾਂਦਾ। ਆਹ ਪੀਲੀ ਜੀ ਲਾਈਟ ਆ ਗਈ, ਆਹ ਇਦਾਂ ਦਾ ਹੋ ਗਿਆ, ਆਹ ਵਾਈਟ ਜੀ ਹੋ ਗਈ, ਟਿਊਬ ਬਣ ਗਈ ਟਿਊਬ। ਦੇਖੋ ਇਹ ਹੁਣ ਕਰੂ, ਇਹ ਹੁਣ ਪੀਲੀ ਹੋ ਗਈ, ਬਲਿੰਕ ਕਰਦੀ ਆ। ਉਹ ਦੇਖੋ ਗੱਭਰੂ ਕਰੇ ਬਲਿੰਕ ਕੁੜੀਏ, ਕੀ ਕਹਿੰਦੇ ਹੁੰਦੇ ਆ ਉਹ। ਹਾਂਜੀ ਪੀਤੂ, ਚਲਾ ਦੀ ਤੇਰੇ ਕੰਨੀ ਫਿਰ ਪੀਤੂ। ਹੈਂ, ਇਹਦੇ ਕੰਨੀ ਝਾਕ ਕੇ ਨਾ ਖਾਸਾ ਟਾਈਮ ਫਿਰ ਉਹ ਨਹੀਂ ਹੁੰਦਾ, ਲਾਈਟ ਦਾ ਨਾ ਬਹੁਤ ਫਰਕ ਪੈ ਜਾਂਦਾ ਅੱਖਾਂ ਨੂੰ ਨਾ, ਉਹ ਚਾਨਣ ਬਹੁਤ ਪੈਂਦਾ। 15-20 ਮਿੰਟ ਘੱਟੋ ਘੱਟ ਲਾਈਟ ਸਹੀ ਨਹੀਂ ਹੁੰਦੀ ਅੱਖਾਂ ਦੀ। ਪੀਤੂ ਆ ਕੀ ਕਰੀ ਜਾਂਦਾ ਪੁੱਤ? ਇਹਨੂੰ ਧਰੋ, ਧਰੋ ਇਹਨੂੰ, ਧਰ ਦੋ ਸਾਈਡ ਤੇ, ਉਧਰ ਪਿੱਛੇ ਧਰ ਲਓ ਆਦੇ। ਹਾਂ ਟੂਹੀ ਕੋਲੇ ਇੱਥੇ ਧਰ ਲਓ। ਦੇਖੋ ਕੀ ਕਿਹੜਾ ਨਾਟਕ ਹੈ ਪੀਤੂ ਇਹ?
ਇਹ ਚੀਕੂ
ਚੀਕੂ ਚੀਕੂ ਬੰਟੀ।
ਬੰਟੀ।
ਇਹਦੇ ਵਿੱਚ ਕੀ ਆ? ਚੀਕੂ ਬੰਟੀ। ਕੀ ਹੈ ਪੀਤੂ ਇਹ ਚ? ਇਹ ਚ ਕੀ ਆ?
ਸਕੂਲ ਦੇ ਜਿਹੜੇ ਨੋਟਸ ਨੇ ਇਹਦੇ ਸਾਰੇ।
ਇੱਕ ਕਲਰ ਕਰ ਇੱਕ ਕਲਰ ਵੀ ਹੈਗੀ ਆ ਇਹਦੇ ਚ।
ਪਰਚੀਆਂ।
ਕਿਹੜੇ ਕਲਰ ਆ?
ਉਹ ਇੱਕ ਜਦੋਂ ਜਮਾ ਛੋਟੀ।
ਸਕੂਲ ਦੇ ਬੱਚੇ ਨਾ, ਸਕੂਲ ਦੇ ਬੱਚਿਆਂ ਨੂੰ ਪਤਾ ਲੱਗੀ ਜਾਂਦਾ, ਗਾਹਾਂ ਦੀ ਗਾਹਾਂ ਦੱਸੀ ਜਾਂਦਾ ਇੱਕ ਦੂਜੇ ਨੂੰ। ਕੱਲ ਵੀ ਤਿੰਨ ਚਾਰ ਬੱਚੇ ਕਹਿੰਦੇ, 8ਵੀਂ 9ਵੀਂ ਵਾਲੇ ਕੁੜੀਆਂ ਸੀਗੀਆਂ, ਕਹਿੰਦੇ ਅੰਕਲ ਤੁਸੀਂ ਚੈਨਲ YouTube ਤੇ ਚੈਨਲ ਬਣਾ ਰੱਖਿਆ, ਅਸੀਂ ਦੇਖਦੇ ਹੁੰਨੇ ਆ। ਮਹਾ ਸਬਸਕ੍ਰਾਈਬ ਕਰਾਇਆ ਕਰੋ ਵੱਧ ਤੋਂ ਵੱਧ। ਮਹਾ ਦੇਖੋ ਜੀ, ਜਿਹੜੇ ਬੱਚਿਆਂ ਨੇ ਆਪਾਂ ਨੂੰ ਕਿਹਾ ਸੀ ਕੱਲ, ਉਹਨਾਂ ਦਾ ਨਾਮ ਤਾਂ ਨਹੀਂ ਪਤਾ, ਵੈਸੇ ਆਪਾਂ ਬੋਲਤਾ ਚੱਲ ਸਕੂਲ ਦੇ ਬੱਚੇ ਸੀਗੇ, ਸਕੂਲ ਦੇ ਉਹ ਦੇਖਣ ਲੱਗੇ ਜਿਹੜੇ। ਤੇ ਵੱਧ ਤੋਂ ਵੱਧ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਦੱਸ ਦਿਓ, ਨਾਮ ਦੱਸ ਦਿਓ, ਆਪਾਂ ਨਾਮ ਵੀ ਬੋਲ ਦਾਂਗੇ ਇੱਕ ਦਿਨ ਵੀਡੀਓ ਦੇ ਵਿੱਚ, ਹਨਾ?
ਚੈਨਲ ਸਬਸਕ੍ਰਾਈਬ ਕਰਾ ਦਿਓ ਘਰੇ ਘੱਟੋ ਘੱਟ ਤਿੰਨ ਚਾਰ ਫੋਨ ਤਾਂ ਘਰੇ ਹੁੰਦੇ ਹੀ ਨੇ। ਵੈਸੇ ਘਰੇ ਵੀ ਤਿੰਨ ਚਾਰ ਫੋਨ ਹੁੰਦੇ ਨੇ, ਸਾਰੇ ਫੋਨ ਤੇ ਸਬਸਕ੍ਰਾਈਬ ਕਰ ਦਿਓ।
ਹਾਂਜੀ, ਜਿਹੜਾ ਆਪਣੇ ਚੈਨਲ ਨੂੰ 5-6 ਸਬਸਕ੍ਰਾਈਬ ਕਰਾਊ, ਉਹਦਾ ਬੱਚੇ ਦਾ ਆਪਾਂ ਨਾਮ ਬੋਲਾਂਗੇ, ਕੋਈ ਵੀ ਆ, ਹਨਾ? ਤੇ ਬਕਾਇਦਾ ਆਪਾਂ ਉਹਨਾਂ ਦਾ ਧੰਨਵਾਦ ਕਰਾਂਗੇ ਨਾਮ ਲੈ ਕੇ, ਪਿੰਡ ਦਾ ਨਾਮ ਲੈ ਕੇ, ਵੀਰ ਕੋਈ ਵੀ ਪਿੰਡ ਦਾ ਗਾ, ਤੇ ਆਪਾਂ ਧੰਨਵਾਦ ਕਰਾਂਗੇ ਉਹਨਾਂ ਦਾ, ਹਨਾ?
ਹੂੰ।
ਹਾਂ ਪੀਤੂ, ਪੀਤੂ ਸੱਚ ਅੱਜ ਤੁਸੀਂ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਸੀ। ਹੋਰ ਕੁਝ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ, ਮੈਂ ਵੀ ਨਹੀਂ ਅੱਜ ਦੇ ਵਲੌਗ ਦੀ ਸਤਿ ਸ਼੍ਰੀ ਅਕਾਲ ਬੁਲਾਈ।
ਹਾਂ, ਤੁਸੀਂ ਵੀ ਨਹੀਂ ਬੁਲਾਈ ਅੱਜ ਸਤਿ ਸ਼੍ਰੀ ਅਕਾਲ। ਅੱਜ ਨਾ ਮੈਂ ਵੈਸੇ ਹੀ ਖੜੇ ਖੜੇ ਨਹੀਂ ਉਹ ਕਰਤਾ ਸੀਗਾ, ਸ਼ੁਰੂ ਕਰਤਾ ਬਲੌਗ।
ਇਹ ਦੇਖੋ, ਜਦੋਂ ਪਹਿਲਾਂ ਸਕੂਲ ਜਾਣ ਨਹੀਂ ਲੱਗੀ, ਪ੍ਰੀ ਨਰਸਰੀ ਚ ਜਾਣ ਜਾਣ ਲੱਗੀ ਸੀ, ਉਦੋਂ ਬਿਠਾਉਂਦੇ ਜੇ ਹੁੰਦੇ ਸੀ ਇਹਨੂੰ, ਉਦੋਂ ਕਲਰ ਕਰਵਾਇਆ ਸੀ ਇਹ ਤੋਂ।
ਹੂੰ ਹੂੰ ਹਾਂ,
ਹੁਣ ਤਾਂ ਇਹਦੀ ਬੁੱਕ ਹੀ ਹੈਗੀ ਹੈ, ਡਰਾਇੰਗ ਬੁੱਕ, ਉਹਦੇ ਤੇ ਇਹ ਕਰਵਾਇਆ ਸੀ।
ਪ੍ਰੀ ਨਰਸਰੀ ਚ।
ਹਾਂ, ਦਿੱਤਾ ਸੀ ਕਲਰ ਕਰਵਾ ਕੇ। ਇੱਕ ਹੋਰ ਨਾ ਹੋਵੇ ਹਨਾ। ਆਹ ਸੀ ਪਹਿਲੀ ਵਾਰ ਵਾਲਾ ਤਾਂ, ਸਾਰੇ ਨਾਲੋਂ ਪਹਿਲੀ ਵਾਰ ਵਾਲਾ ਰਵਨੀਤ ਦਾ।
ਇੱਕ ਫੇਰ ਵਾਲਾ ਵੀ ਕਲਰ ਹੈਗਾ ਇਹਦੇ ਵਿੱਚ।
ਹੂੰ
ਇੱਕ ਇਹਦੇ ਚ ਫੇਰ।
ਹਾਂਜੀ, ਤੇ ਅੱਜ ਐਤਵਾਰ, ਆਪਾਂ ਘਰੇ ਆ, ਘਰੇ ਟਾਈਮ ਪਾਸ ਨਹੀਂ ਹੋ ਰਿਹਾ। ਚਾਹ ਬਣਾ ਲੈਂਦੀ ਇਹਨਾਂ ਨੇ, ਤੇ ਕੀ ਕਰੀਏ ਯਾਰ ਅੱਜ ਆਪਾਂ ਮੋਟਰਸਾਈਕਲ ਧੋਈਏ, ਧਵਾਉਂਗੇ?
ਮੋਟਰਸਾਈਕਲ ਧੋ ਲੋ, ਨਹਾ ਲੋ, ਕਹਿੰਦੇ ਟਾਈਮ ਪਾਸ ਨਹੀਂ ਹੋ ਰਿਹਾ। ਮੈਂ ਤਾਂ ਹਜੇ ਹੁਣ ਬੈਠੀ ਆ, ਟਾਈਮ ਦੇਖੋ 2:30 ਵੱਜ ਗਏ। ਕੱਪੜੇ ਧੋਤੇ ਆ, ਕੱਪੜੇ ਧੋਤੇ, ਸਬਜ਼ੀ ਬਣਾਈ, ਰੋਟੀ ਬਣਾਈ, ਫਿਰ ਆਲੂ ਵਾਲੇ ਪਰੌਂਠੇ ਰੋਟੀ ਬਣਾਈ, ਆਲੂ ਵਾਲੇ ਪਰੌਂਠੇ ਬਣਾਏ, ਹੁਣ ਫ੍ਰੀ ਹੋਈ ਆ, ਚਾਹ ਬਣਾਈ ਹੈ।
ਮੈਂ ਤਾਂ ਅੱਜ ਰਜਾਈ 'ਚ ਹੀ ਬੈਠਾ ਦੇਖੋ ਸਵੇਰ ਦਾ। ਦਬਾ ਦੋਗੇ ਮੋਟਰਸਾਈਕਲ? ਹੂੰ
ਤੁਸੀਂ ਕਹਿੰਦੇ ਟਾਈਮ ਪਾਸ ਹੀ ਨਹੀਂ ਹੋ ਰਿਹਾ।
ਮੇਰਾ ਨਹੀਂ ਨਾ ਹੋਇਆ।
ਫਿਰ ਤੁਸੀਂ ਉੱਠੋ ਰਜਾਈ ਚੋਂ, ਜਾਓ ਮੋਟਰਸਾਈਕਲ ਧੋ।
ਪੀਤੂ ਸੌਂ ਗਿਆ ਮੇਰਾ ਪੁੱਤ, ਦੇਖੋ ਟੀਵੀ ਦੇਖਦਾ ਦੇਖਦਾ ਸੌਂ ਗਿਆ। ਨਹਾ ਕੇ ਰੋਟੀ ਖਾ ਕੇ ਆਲੂ ਵਾਲੇ ਪਰੌਂਠੇ ਸੌਂ ਗਈ ਮੇਰੀ ਮੂੰਗੜੀ ਜੀ। ਚੱਲ ਮੋਟਰਸਾਈਕਲ ਤਾਂ ਧਵਾ ਦੋਗੇ ਫਿਰ?
ਸਿਰ ਕਿ ਮੈਂ ਕੋ ਧੋਉਂਗੀ?
ਹੋਰ ਕੱਲਾ ਬਸ ਟਾਇਰਾਂ ਤੇ ਗੋਹਾ ਗੂਹਾ ਲੱਗਾ ਉਹ ਲਾ ਦੇ ਕੱਲਾ।
ਮੈਂ ਨਹੀਂ ਧੋਂਦੀ।
ਹੈ ਈਜੀ ਹੈਗੀ ਆ?
ਨਾ, ਇਹ ਪਹਿਲਾਂ ਨਹਾਉਣ ਤੋਂ ਪਹਿਲਾਂ ਕਹਿ ਦੋ ਫਿਰ ਮੈਂ ਧੋਦਾ।
ਈਜੀ ਈਜੀ ਹੈਗੀ ਆ?
ਈਜ਼ੀ ਪਈ ਹੋਊਗੀ।
ਚਾਹ ਹੋ ਗਈ ਠੰਡੀ?
ਯੈਸ।
ਚਲੋ ਫਿਰ ਆਪਾਂ ਚਾਹ ਪੀ ਲਈਏ ਮਿੱਤਰੋ, ਫਿਰ ਆਪਾਂ ਮੋਟਰਸਾਈਕਲ ਧੋਣੇ ਆ, ਦਿਖਾਉਣਾ ਤੁਹਾਨੂੰ। ਬਹੁਤ ਗੰਦੀ ਹਾਲਤ ਹੋਈ ਪਈ ਆ ਮੋਟਰਸਾਈਕਲ ਦੀ।
ਮੈਨੂੰ ਨਹਾਉਣ ਤੋਂ ਪਹਿਲਾਂ ਹੀ ਕਹਿ ਦਿੰਦੇ, ਫਿਰ ਮੈਂ ਧੋ ਵੀ ਦਿੰਦੀ। ਹੁਣ ਕੱਪੜੇ ਖਰਾਬ ਹੋ ਜਾਣਗੇ।
ਹੋ ਗਈ ਠੰਡੀ ਚਾਹ? ਠੰਡੀ ਹੋ ਗਈ। ਅੱਜ ਤੁਹਾਨੂੰ ਮੋਟਰਸਾਈਕਲ ਦਿਖਾਈਏ, ਦੇਖੋ ਕੀ ਹਾਲ ਹੋ ਰਿਹਾ ਮੋਟਰਸਾਈਕਲ ਦਾ। ਸਕੂਲ 'ਚ ਵੀ ਬਹੁਤ ਘੱਟ ਲੱਗਿਆ ਸੀ ਮੈਂ, ਐਂ ਖੜਿਆ ਸੀਗਾ ਕਿੰਨੇ ਟਾਈਮ ਦਾ ਉੱਥੇ ਬਰਾਂਡੇ ਦੇ ਵਿੱਚ ਉੱਧਰ। ਦੇਖੋ ਕਿੰਨਾ ਰੇਤਾ। ਤੇ ਹੁਣ ਆਪਾਂ ਧੋ ਲਈਏ, ਫਿਰ ਦਿਖਾਉਣੇ ਆ ਤੁਹਾਨੂੰ। ਫੇਰ ਦੇਖੋ ਮੋਟਰਸਾਈਕਲ ਦੀ ਹਾਲਤ ਕਿੱਦਾਂ ਦੀ ਆ।
ਠੰਡ ਲੱਗਦੀ ਆ ਨਾ, ਬਾਹਰ ਧੁੱਪ ਲੱਗਦੀ।
ਚਲੋ ਮਿੱਤਰੋ, ਕਰ ਲਿਆ ਆਪਾਂ ਸਟਾਰਟ ਧੋਣੇ ਨੂੰ। ਦੇਖੋ ਮਿੱਟੀ, ਮਿੱਟੀ ਦੇਖੋ ਮਿੱਟੀ।
ਇੱਥੇ ਰੇਤਾ ਹੀ ਬਾਹਲਾ ਮੈਟ 'ਚ।
ਉੱਤੇ ਸੀ ਇਹ। ਹੂੰ। ਚੱਪਲਾਂ ਲਿਆ ਦੇ ਇੱਕ, ਸ਼ੈਂਪੂ ਦੀਆਂ ਪੁੜੀਆਂ ਲਿਆ ਦੋ। ਦੋ ਤਾਂ ਹੈ ਨਹੀਂ। ਦੁਕਾਨ ਤੇ ਕਿੱਥੇ ਜਾਇਆ ਜਾਊ ਯਾਰ। ਟਰਾਲੀ ਵੀ ਪਾ ਕੇ ਟਰੈਕਟਰ ਮਗਰ ਉੱਥੇ ਹੀ ਖੜਾਉਣੇ ਆ। ਸਾਹਮਣੇ ਖੜੀ ਆ ਇਹ ਇੱਧਰ।
ਲਓ ਜੀ, ਮੋਟਰਸਾਈਕਲ ਲੱਗ ਗਏ ਧੋਣ।
ਇਧਰੋਂ ਬਣਾ ਯਾਰ। ਹਾਂ ਜੀ, ਤੂੰ ਉੱਠਿਆ ਨਹੀਂ?
ਹੂੰ। ਕਿੰਨਾ ਕੁ ਟਾਈਮ ਲਾਉਂਗਾ ਹਜੇ?
ਉਹ ਲੱਗਿਆ ਤਾਂ ਹੋਣਾ।
ਹੁਣ ਕਿਉਂ ਲੱਗਿਆ? ਅੱਧਾ ਘੰਟਾ ਹੋ ਗਿਆ,
ਅੱਧਾ ਘੰਟਾ
ਅੱਧਾ ਘੰਟਾ ਹੋ ਗਿਆ ਪੂਰਾ।
ਪੂਰਾ ਘੰਟਾ ਲੱਗੂਗਾ ਜੀ।
ਹੂੰ।
ਘੰਟਾ।
ਹੂੰ, ਇੱਕ ਹੋਰ ਘੰਟਾ ਕਾ ਅੱਧਾ ਘੰਟਾ ਹੋਰ ਲਾ ਕੇ ਘੰਟਾ।
ਸਾਰਾ ਹੀ ਘੰਟਾ ਲੱਗੂ।
ਅੱਛਾ, ਫਿਰ ਠੀਕ ਹੈ।
ਬਾਹਲਾ ਗੰਦਾ ਹੋਇਆ।
ਧੋਤਾ ਹੀ ਨਹੀਂ, ਸਾਰਾ ਸਿਆਲ ਲੰਘ ਗਿਆ ਹਨਾ।
ਹੋਰ।
ਠੰਡ ਠੰਡ ਚ ਨਹੀਂ ਧੋਤਾ।
ਮੈਂ ਦਿਖਾਉਣਾ ਤੁਹਾਨੂੰ ਧੋ ਕੇ, ਫਿਰ ਦੇਖੋ ਕੀ ਬਣ।
ਮੰਮੀ ਸੁੱਤੀ ਪਈ ਐ। ਹੈਰੀ ਇਕੱਲੇ ਖੇਡੀ ਜਾਂਦਾ, ਸੌਂਗੀ ਨੂਰ ਸੌਂਗੀ ਹੈ, ਪੀਤੂ ਸੌਂਗੀ।
ਹਾਂਜੀ, ਮੋਟਰਸਾਈਕਲ ਆਪਾਂ ਧੋਤਾ ਸੀਗਾ ਤੇ ਧੋ ਕੇ ਆਪਾਂ ਅੰਦਰ ਲਾਤਾ। ਦੇਖੋ, ਪੂਰਾ ਘੈਂਟ ਐ, ਪੂਰੇ ਸ਼ੌਂਕ ਨਾਲ ਧੋਤਾ। ਤੇ ਇੱਕ ਆਹ ਨੰਬਰ ਪਲੇਟ ਜਿਹਦੇ ਕਾਰਨ ਆਪਣਾ ਚਲਾਨ ਕੱਟਿਆ ਗਿਆ ਸੀ, ਇਹ ਵੀ ਆਪਾਂ ਲਾਤੀ। ਦੇਖੋ ਜੀ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਣੀ ਆ ਆਪਾਂ ਮੋਟਰਸਾਈਕਲ ਆਪਣਾ ਧੋ ਕੇ। ਤੇ ਦੇਖੋ ਜੀ, ਚਲੋ ਹੁਣ ਆਪਾਂ ਟਾਈਮ ਬਾਹਲਾ ਹੋ ਗਿਆ ਸੀਗਾ, ਸੌਂਦੇ ਹਾਂ। ਹੁਣ ਤੂੰ ਦੇਖੀ ਜਾਂਦਾ ਟੀਵੀ। ਤੇ ਚਲੋ ਜੀ, ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿ ਤੂੰ ਸਤਿ ਸ਼੍ਰੀ ਅਕਾਲ ਬੋਲ ਦੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਬਾਏ ਜੀ।